ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਦਰਤੀ ਕਰੋਪੀ ਕਾਰਨ ਵੱਡੇ ਪੱਧਰ ਤੇ ਹੜ੍ਹ ਆਏ। ਹੜ੍ਹਾਂ ਕਾਰਨ ਪੰਜਾਬ ਦੇ ਲੋਕਾਂ ਦਾ, ਹੜ੍ਹਗ੍ਰਸਤ ਇਲਾਕਿਆਂ ਦਾ ਵਿੱਚ ਰਹਿੰਦੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇਸ ਨੁਕਸਾਨ ਨੂੰ ਦੇਖਦੇ ਹੋਏ ਕੇਂਦਰ ਸਰਕਾਰ ਨੇ ਤੁਰੰਤ ਮੁਆਵਜ਼ਾ ਰਾਸ਼ੀ ਦਾ ਐਲਾਨ ਕੀਤਾ, ਪਰੰਤੂ ਪੰਜਾਬ ਦੇ ਲੋਕਾਂ ਦਾ ਤੇ ਹੜ੍ਹ ਪੀੜਤ ਲੋਕਾਂ ਦਾ ਮੌਕਾ ਸਰਕਾਰ ਦੇ ਉੱਤੇ, ਮੌਜੂਦਾ ਸਰਕਾਰ ਦੇ ਉੱਤੇ ਰੱਤੀ ਭਰ ਭਰੋਸਾ ਨਾ ਹੋਣ ਕਾਰਨ ਲੋਕਾਂ ਨੇ ਕੇਂਦਰ ਸਰਕਾਰ ਅੱਗੇ ਬੇਨਤੀ ਕੀਤੀ, ਪੰਜਾਬ ਦੇ ਲੋਕਾਂ ਨੇ ਕੇਂਦਰ ਸਰਕਾਰ ਅੱਗੇ ਬੇਨਤੀ ਕੀਤੀ ਕਿ ਸਾਡੀ ਬਣਦੀ ਮੁਆਵਜ਼ਾ ਰਾਸ਼ੀ ਕਿਰਪਾ ਕਰਕੇ ਡੀਬੀਟੀ ਸਕੀਮ ਰਾਹੀਂ, ਡਾਇਰੈਕਟ ਬੈਨੀਫਿਟ ਟ੍ਰਾਂਸਫਰ ਰਾਹੀਂ ਸਾਨੂੰ ਸਿੱਧੀ ਸਾਡੇ ਖਾਤਿਆਂ ਦੇ ਵਿੱਚ ਦਿੱਤੀ ਜਾਵੇ, ਜਿਸ ਤਰੀਕੇ ਨਾਲ ਕਿਸਾਨ ਸਨਮਾਨ ਨਿਧੀ ਯੋਜਨਾ ਚੱਲ ਰਹੀ ਹੈ। ਦੇਖੋ, ਅੱਜ ਪੰਜਾਬ ਦੇ ਲੋਕਾਂ ਦਾ ਮੌਕਾ ਮੌਜੂਦਾ ਸਰਕਾਰ ਤੋਂ ਇੰਨਾ ਭਰੋਸਾ ਉੱਠ ਚੁੱਕਿਆ ਹੈ ਕਿ ਕਿਤੇ ਇਹ ਭ੍ਰਿਸ਼ਟਾਚਾਰੀ ਸਰਕਾਰ ਉਹਨਾਂ ਦਾ ਬਣਦਾ ਮੁਆਵਜ਼ਾ ਨਾ ਖਾ ਜਾਵੇ। ਅਖੀਰ ਕੇਂਦਰ ਸਰਕਾਰ ਨੇ ਲੋਕਾਂ ਦੀ ਇਹ ਬੇਨਤੀ ਸੁਣ, ਲੋਕਾਂ ਦੀ ਇਹ ਪੁਕਾਰ, ਲੋਕਾਂ ਦੀ ਇਹ ਆਵਾਜ਼ ਸੁਣ ਉਹਨਾਂ ਨੇ ਫੈਸਲਾ ਕੀਤਾ ਕਿ ਵਾਕਿਆ ਹੀ ਇਹ ਲੋਕ ਸੱਚ ਕਹਿ ਰਹੇ ਆ, ਉਹਨਾਂ ਦੀ ਬਣਦੀ ਮੁਆਵਜ਼ਾ ਰਾਸ਼ੀ ਸਿੱਧੀ ਉਹਨਾਂ ਦੇ ਖਾਤਿਆਂ ਦੇ ਵਿੱਚ ਡੀਬੀਟੀ ਸਕੀਮ ਰਾਹੀਂ ਦਿੱਤੀ ਜਾਵੇਗੀ। ਸੋ ਅੱਜ ਪੰਜਾਬ ਚਾਹੁੰਦਾ ਹੈ ਭਾਜਪਾ ਦੀ ਸਰਕਾਰ।
ਸੱਚ ਮੰਗਦਾ ਨਵਾਂ ਪੰਜਾਬ, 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 ਨਵਾਂ ਪੰਜਾਬ, ਪੰਜਾਬ, ਪੰਜਾਬ।